ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ ਜੈ ਸਾਈਂ ਜੀ ਦੀ ਮੇਰੇ ਵੱਲੋਂ। ਮੈਂ ਤੁਹਾਡਾ ਆਪਣਾ dev heer ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀ ਹੀ। ਜਿਵੇਂ ਕਿ ਪਿੱਛੇ ਮੈਂ ਤੁਹਾਡੇ ਨਾਲ ਕਿੱਸਾ ਸਾਂਝਾ ਕੀਤਾ ਸੀ ਲਾਡੀ ਭਾਜੀ ਦਾ ਕਿ ਜਦੋਂ ਉਹ ਲੱਭਦੇ ਲੱਭਦੇ gurdas maan ਨੂੰ ਦਰਬਾਰ ਪਹੁੰਚ ਗਏ ਸੀ ਤੇ ਜਾ ਕੇ ਪੁੱਛਦੇ ਸੀ ਕਿ ਲਾਡੀ ਸ਼ਾਹ ਕੌਣ ਆ। ਉਹਨਾਂ ਦਾ ਹੀ ਇਹ ਕਿੱਸਾ ਆ। ਕਹਿੰਦੇ ਜਦੋਂ ਮੈਂ ਸਾਈਂ ਜੀ ਦੇ ਨਾਲ ਮੇਰੇ ਦਰਸ਼ਨ ਦੀਦਾਰ ਹੋਏ ਪਹਿਲੀ ਵਾਰੀ, ਉਸ ਤੋਂ ਬਾਅਦ ਮੇਰਾ ਆਉਣਾ ਜਾਣਾ ਉੱਥੇ ਸ਼ੁਰੂ ਹੋ ਗਿਆ ਸੀ। ਉਮਰ ਛੋਟੀ ਸੀ, ਦਿਮਾਗ ਬੱਚਿਆਂ ਵਾਲਾ ਸੀ, ਬਹੁਤਾ ਕੁਝ ਪਤਾ ਨਹੀਂ ਸੀ। ਬਸ ਇਹ ਹੁੰਦਾ ਸੀ ਕਿ ਉੱਥੇ ਜਾਣਾ ਵਧੀਆ ਲੱਗਦਾ, ਉਹਨਾਂ ਨੂੰ ਦੇਖਣਾ, ਉਹਨਾਂ ਦੀਆਂ ਗੱਲਾਂ ਸੁਣਨੀਆਂ ਵਧੀਆ ਲੱਗਦੀਆਂ ਸੀ। ਤਾਂ ਕਹਿੰਦੇ ਇੱਕ ਵਾਰ ਦੀ ਗੱਲ ਆ ਕਿ ਸੰਗਤ ਬਹੁਤ ਬੈਠੀ ਸੀ ਤੇ ਉੱਥੇ ਨਾ ਕੋਈ ਦਰਬਾਰ ਕੋਈ ਫਰੂਟਸ ਦਾ ਟਰੱਕ ਚੜਾ ਕੇ ਗਿਆ ਸੀ ਕਿਸੇ ਖੁਸ਼ੀ ਦੇ ਵਿੱਚ। ਤਾਂ ਉਹਨਾਂ ਫਰੂਟਸ ਦੇ ਵਿੱਚੋਂ ਥੋੜੇ ਜਿਹੇ ਫਰੂਟ ਕਿਸੇ ਟੋਕਰੀ ਦੇ ਵਿੱਚ ਪਾ ਕੇ ਸਾਈਂ ਜੀ ਦੇ ਕੋਲੇ ਰੱਖਤੇ ਵੰਡਣ ਵਾਸਤੇ। ਸੰਗਤ ਬੈਠੀ ਸੀ, ਰਸ਼ ਬਹੁਤ ਸੀ। ਤਾਂ ਕਹਿੰਦੇ ਸਾਈਂ ਜੀ ਸਾਰਿਆਂ ਨੂੰ ਫਰੂਟ ਵੰਡਦੇ ਪਏ ਸੀ। ਤਾਂ ਇੱਕੋ ਦਮ ਕਹਿੰਦੇ ਸਾਈਂ ਜੀ ਨੇ ਨਾ ਇੱਕ ਸੰਤਰਾ ਮੇਰੇ ਵੱਲ ਸਿੱਟਿਆ ਤੇ ਕਹਿੰਦੇ, ਜਾਓ, ਤੇਰੇ ਮੁੰਡਾ ਹੋਊਗਾ। ਕਹਿੰਦੇ ਮੈਂ ਬੜਾ ਹੈਰਾਨ ਹੋਇਆ, ਛੋਟਾ ਸੀ। ਕਹਿੰਦੇ ਮੈਂ ਸੋਚਿਆ ਕਿ ਇਹ ਬਾਬਾ ਪਾਗਲ ਲੱਗਦਾ ਮੈਨੂੰ ਵੀ, ਜਿਹੜਾ ਇਹ ਕਹਿੰਦਾ ਪਿਆ ਵੀ ਮੁੰਡਾ ਹੋਊਗਾ, ਵੀ ਮੈਂ ਹਜੇ ਛੋਟਾ ਆ ਤੇ ਇਹ ਕਹਿੰਦਾ ਆ ਵੀ ਤੇਰੇ ਮੁੰਡਾ ਹੋਊਗਾ। ਚਲੋ ਕਹਿੰਦੇ ਮੈਂ ਆ ਕੇ ਇਹੀ ਗੱਲ ਘਰੇ ਆਪਣੀ ਮੰਮੀ ਨੂੰ ਦੱਸੀ ਤਾਂ ਮੇਰੀ ਮਾਤਾ ਕਹਿੰਦੇ ਵੀ ਮੈਨੂੰ ਉਹਨਾਂ ਨੇ ਮਨਾ ਕੀਤਾ ਕਿ ਤੂੰ ਨਾ ਜਾਇਆ ਕਰ ਇੱਥੇ, ਐਵੇਂ ਮੈਨੂੰ ਤਾਂ ਐਵੇਂ ਡਰ ਲੱਗਦਾ ਆ। ਚਲੋ ਜੀ, ਚੱਲਦਾ ਰਿਹਾ, ਚੱਲਦਾ ਰਿਹਾ, ਟਾਈਮ ਲੰਘਦਾ ਗਿਆ, ਲੰਘਦਾ ਗਿਆ, ਲੰਘਦਾ ਗਿਆ। ਉਹ ਟਾਈਮ ਆਇਆ, ਮੇਰਾ ਵਿਆਹ ਹੋਇਆ। ਕਹਿੰਦੇ ਮੇਰੇ ਜਦੋਂ ਬੇਬੀ ਹੋਣ ਵਾਲਾ ਸੀ, ਮੇਰੇ ਕਹਿੰਦੇ ਕੁੜੀ ਹੋ ਗਈ। ਜਦੋਂ ਮੇਰੇ ਕਹਿੰਦੇ ਕੁੜੀ ਹੋਈ ਤਾਂ ਮੇਰੇ ਦਿਮਾਗ ਦੇ ਵਿੱਚ ਆ ਗਈ ਉਹੀ ਗੱਲ ਕਿ ਮੈਨੂੰ ਤਾਂ ਉਹਨਾਂ ਨੇ ਕਿਹਾ ਸੀਗਾ ਮੁੰਡਾ ਹੋਊਗਾ। ਕਹਿੰਦੇ ਜੀ ਮੈਂ ਚਲਾ ਗਿਆ ਉੱਥੇ ਵੀ ਸਾਈਂ ਜੀ, ਤੁਸੀਂ ਕਹਿੰਦੇ ਸੀ ਵੀ ਇਹ ਮੁੰਡਾ ਹੋਊਗਾ, ਵੀ ਮੇਰੇ ਤਾਂ ਕੁੜੀ ਹੋ ਗਈ। ਤਾਂ ਅੱਗੇ ਸਾਈਂ ਜੀ ਕਹਿੰਦੇ ਨੇ ਵੀ ਤੇਰੇ ਮੁੰਡਾ ਹੀ ਹੋਣਾ ਸੀ, ਪਰ ਕੁੜੀ ਤਾਂ ਹੋ ਗਈ ਕਿਉਂਕਿ ਜਿਹੜਾ ਤੇਰਾ ਰੌਲਾ ਚੱਲਦਾ ਸੀ ਨਾ ਮੀਆਂ ਬੀਬੀ ਦਾ ਆਪਸ ਦੇ ਵਿੱਚ, ਉਹਨੂੰ ਸਹੀ ਕਰਨ ਵਾਸਤੇ ਕੁੜੀ ਦਾ ਆਉਣਾ ਜ਼ਰੂਰੀ ਸੀ, ਤਾਂ ਕਰਕੇ ਪਹਿਲਾਂ ਕੁੜੀ ਆਈ ਆ। ਤਾਂ ਭਾਜੀ ਕਹਿੰਦੇ ਮੈਂ ਬੜਾ ਹੈਰਾਨ ਹੋਇਆ ਕਿ ਸੱਚੀ ਉਸ ਟਾਈਮ ਦੇ ਵਿੱਚ ਮੇਰਾ ਤੇ ਮੇਰੀ ਵਾਈਫ ਦੇ ਵਿੱਚ ਕੋਈ ਥੋੜਾ ਬਹੁਤਾ ਰੌਲਾ ਚੱਲ ਰਿਹਾ ਸੀ, ਪਰ ਇਹ ਗੱਲ ਤਾਂ ਮੈਨੂੰ ਹੀ ਪਤਾ ਸੀ ਵੀ ਇਹਨਾਂ ਨੇ ਇੰਨੀ ਗੱਲ ਕਹੀ। ਕਹਿੰਦੇ ਮੈਂ ਬੜਾ ਹੈਰਾਨ ਹੋਇਆ, ਹੱਥ ਜੋੜੇ, ਠੀਕ ਆ ਜੀ। ਕਹਿੰਦੇ ਫਿਰ ਸਾਈਂ ਜੀ ਨੇ ਨਿਸ਼ਾਨੀ ਦੱਸੀ ਵੀ ਤੇਰੇ ਮੁੰਡਾ ਹੋਊਗਾ ਹੁਣ ਅਗਲਾ, ਪਰ ਉਹਦੀ ਨਿਸ਼ਾਨੀ ਹੋਊਗੀ ਉਹਦੇ ਕੰਨ ਦੇ ਵਿੱਚ ਸੁਰਾਖ ਹੋਊਗਾ। ਚਲੋ ਟਾਈਮ ਆਇਆ, ਕਹਿੰਦੇ ਮੁੰਡਾ ਹੋਇਆ ਤੇ ਸੱਚੀ ਉਹਦੇ ਕੰਨ ਦੇ ਵਿੱਚ ਕਹਿੰਦੇ ਸੁਰਾਖ। ਤਾਂ ਮੈਨੂੰ ਸਾਈਂ ਜੀ ਦੀ ਯਾਦ ਆਈ ਵੀ ਉਹਨਾਂ ਨੇ ਕਿਹਾ ਸੀ। ਫਿਰ ਮੈਂ ਮੱਥਾ ਟਿਕਵਾ ਕੇ ਲੈ ਕੇ ਆਇਆ ਤੇ ਲਾਡੀ ਭਾਜੀ ਨੇ ਆਪਣੇ ਬੇਟੇ ਨੂੰ ਮੇਰੇ ਨਾਲ ਵੀ ਮਿਲਵਾਇਆ ਤੇ ਸੱਚੀ ਉਹਨਾਂ ਦੇ ਕੰਨ ਦੇ ਵਿੱਚ ਸੁਰਾਖ ਆ ਬੇਟੇ ਦੇ। ਦੇਖੋ, ਇਹ ਸਾਈਂ ਲਾਡੀ ਸ਼ਾਹ ਸਰਕਾਰ ਦੀ ਕਿਰਪਾ ਆ ਕਿ ਜੇ ਤੁਹਾਨੂੰ ਕੋਈ ਚੀਜ਼ ਦੇਣ ਤੋਂ ਪਹਿਲਾਂ ਕੁਝ ਹੋਰ ਦਿੰਦੇ ਨੇ ਨਾ, ਉਹਦੇ ਵਿੱਚ ਵੀ ਉਹਨਾਂ ਦਾ ਕੋਈ ਰਾਜ਼ ਆ। ਇਹ ਨਹੀਂ ਕਿ ਤੁਸੀਂ ਜੋ ਮੰਗਿਆ ਉਹ ਮਿਲਿਆ ਨਹੀਂ, ਕੁਝ ਹੋਰ ਮਿਲ ਗਿਆ। ਉਹ ਜਿਹੜਾ ਕੁਝ ਹੋਰ ਮਿਲਿਆ ਉਹ ਐਵੇਂ ਨਹੀਂ ਮਿਲਿਆ, ਉਹਦਾ ਵੀ ਕੋਈ ਨਾ ਕੋਈ ਰਾਜ਼ ਹੈ। ਸੋ ਕਦੇ ਵੀ ਗੁੱਸੇ ਨਾ ਹੋਇਆ ਕਰੋ ਸਾਈਂ ਜੀ ਨਾਲ, ਕਦੇ ਵੀ ਲੜਿਆ ਨਾ ਕਰੋ ਕਿ ਮੈਨੂੰ ਆਹ ਨਹੀਂ ਮਿਲਿਆ, ਮੈਨੂੰ ਉਹ ਨਹੀਂ ਮਿਲਿਆ। ਬਸ ਸ਼ੁਕਰ ਕਰਿਆ ਕਰੋ ਕਿ ਸਾਈਂ ਜੀ ਤੁਸੀਂ ਨਾਲ ਹੋ, ਹੋਰ ਕੁਝ ਨਹੀਂ ਚਾਹੀਦਾ। ਸੋ ਜੇ ਕਿੱਸਾ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਆਪਣੇ ਕਿੱਸੇ ਮੇਰੇ ਨਾਲ ਸਾਂਝੇ ਕਰਨ ਵਾਸਤੇ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ। ਜੈ ਸਾਈਂ ਜੀ ਦੀ।